ਜੀ, ਅੱਜ ਆਪਾਂ ਕੜੀ ਚਾਵਲ ਬਣਾਵਾਂਗੇ। ਸੋ ਤੁਹਾਨੂੰ ਆਪਾਂ ਪਹਿਲਾਂ ਪਕੌੜੇ ਬਣਾ ਲਈਏ। ਤੇ ਪਕੌੜੇ ਜਿੱਦਾਂ ਆਪਣੇ ਆਮ ਹੀ ਬਣਦੇ, ਬੇਸਣ ਦੇ ਵਿੱਚ ਨਮਕ, ਮਿਰਚ, ਹਲਦੀ ਵਗੈਰਾ ਪਾ ਕੇ। ਸੋ ਹਰੀ ਮਿਰਚ ਪਾ ਲੈਣੀ ਹੈ ਤੁਸੀਂ। ਸੋ ਵਿੱਚ ਆਲੂ ਜਿਹੜੇ ਵੀ ਤੁਸੀਂ ਪਕੌੜੇ ਕੱਢਣਾ ਚਾਹੁੰਦੇ ਹੋ, ਪਿਆਜ਼ ਦੇ ਜਾਂ ਫਿਰ ਆਲੂ ਦੇ, ਤੁਸੀਂ ਉਹ ਪਾ ਦੇਣੇ ਕੱਟ ਕੇ। ਸੋ ਹੁਣ ਅਸੀਂ ਆਲੂ ਦੇ ਬਣਾ ਰਹੇ ਹਾਂ। ਸੋ ਆਪਾਂ ਜਿਹੜੇ ਪਕੌੜੇ ਆ, ਉਹ ਕੱਢ ਕੇ ਮਿਲਾਂਗੇ ਤੁਹਾਨੂੰ। ਸਾਰੇ ਪਕੌੜੇ ਬਣਾ ਕੇ। ਉਹ ਪ੍ਰੋਸੈਸ ਤੁਹਾਨੂੰ ਪਤਾ ਹੀ ਹੈ ਕਿੱਦਾਂ ਬਣਾਉਣੇ ਨਾ। ਸੋ ਆਪਾਂ ਨੂੰ ਜਿੰਨੇ ਬੇਸਣ ਦੀ ਲੋੜ ਹੋਊਗੀ, ਆਪਾਂ ਓਨਾ ਕੁ ਪਾਵਾਂਗੇ। ਪਹਿਲਾਂ ਮੈਂ ਥੋੜ੍ਹਾ ਜਿਹਾ ਪਾਇਆ। ਵਿਸਕਰ ਨਾਲ ਇਹਨੂੰ ਮਿਕਸ ਕਰ ਲੈਣਾ ਆਪਾਂ। ਤਾਂ ਕਿ ਜਿਹੜੇ ਲੰਪਸ ਜਿਹੇ ਰਹਿ ਜਾਂਦੇ ਨੇ ਵਿੱਚ ਗੰਢਾਂ ਜਿਹੀਆਂ, ਉਹ ਨਾ ਰਹਿਣ। ਸੋ ਹੁਣ ਆਪਾਂ ਇਹ ਨਮਕ ਮਿਰਚ ਟੇਸਟ ਦੇ ਅਕੋਰਡਿੰਗ ਪਾ ਲੈਣਾ, ਜਿਸ ਤਰ੍ਹਾਂ ਆਪਣੇ ਮੰਮੀਆਂ ਬਣਾਉਂਦੀਆਂ ਸੀਗੀਆਂ ਨਾ, ਜਿਸ ਤਰ੍ਹਾਂ ਆਪਣੀਆਂ ਮੰਮੀਆਂ ਬਣਾਉਂਦੀਆਂ ਸੀਗੀਆਂ ਨਾ ਪਕੌੜੇ, ਵੀ ਮੈਂ ਉਸ ਤਰ੍ਹਾਂ ਬਣਾਏ, ਪਰਾਤ ਦੇ ਵਿੱਚ ਬੇਸਣ ਪਾ ਕੇ, ਸਾਰਾ ਮਟੀਰੀਅਲ ਪਰਾਤ 'ਚ ਪਾ ਕੇ ਉਸ ਤਰ੍ਹਾਂ ਮੈਂ ਬਣਾਏ ਸੀਗੇ ਜਿਹੜੇ ਆਪਣੇ ਸੀਗੇ ਪਕੌੜੇ। ਸੋ ਹੁਣ ਆਪਾਂ ਜਿਹੜਾ ਕੜੀ ਦਾ ਘੋਲ ਆ, ਉਹ ਵੀ ਉਸ ਤਰ੍ਹਾਂ ਹੀ ਬਣਾ ਲੈਣਾ ਜਿੱਦਾਂ ਮੰਮੀਆਂ ਬਣਾਉਂਦੀਆਂ ਸੀ। ਆਪਾਂ ਪਕੌੜੇ ਕੱਢ ਲੈਣੇ ਆ। ਪੁੱਤ, ਕੜਛੀ ਫੜਾ ਤੇ ਕੌਲੀ ਫੜਾ, ਕੌਲੀ ਸੁੱਕੀ ਹੋਵੇ।
ਕੜਛੀ ਤੇ ਕੌਲੀ।
ਹਾਂ, ਤੇਲ ਕੱਢਣਾ ਵਾ।
ਡਰਾਇਰ ਆਪਣਾ ਕਿੱਥੇ ਹੈ? ਹਲੋ ਭਾਬੀ।
ਮੇਰੇ ਪਕੌੜੇ ਕਿੱਥੇ ਆ?
ਆ ਜਾਓ।
ਮੇਰੇ ਢਿੱਡ 'ਚ। ਅੱਛਾ।
ਸੋ ਹੁਣ ਆਪਾਂ ਦੋ ਤੇਜ਼ ਪੱਤੇ ਪਾ ਦੇਣੇ ਆ ਗਰਮ ਤੇਲ ਦੇ ਇਸ ਤਰ੍ਹਾਂ। ਤੇ ਹੁਣ ਆਪਾਂ ਪਿਆਜ਼ ਕੱਟੇ ਸੀਗੇ ਜਿਹੜੇ ਤੜਕੇ ਲਈ, ਉਹ ਵੀ ਪਾ ਦੇਣੇ। ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਉਹ ਪੂਰੇ ਗੋਲਡਨ ਨਹੀਂ ਹੋ ਜਾਂਦੇ ਪਿਆਜ਼, ਤੁਸੀਂ ਬਰੀਕ ਬਰੀਕ ਕੱਟਣੇ ਆ ਜਮਾਂ। ਬਰਾਊਨ ਕਰਨਾ ਪੂਰਾ ਚੰਗੀ ਤਰ੍ਹਾਂ, ਪੂਰੇ ਬਰਾਊਨ ਕਰਨੇ ਇੱਕਦਮ। ਉਸ ਤਰ੍ਹਾਂ ਦੇ ਜਿਹੜੇ ਆਪਣੇ ਪਿਆਜ਼ ਹੋਣੇ ਚਾਹੀਦੇ ਆ। ਫਿਰ ਆਪਾਂ ਇਹਦੇ ਵਿੱਚ ਜਿਹੜਾ ਮਿਕਸਚਰ ਬਣਾਇਆ ਵਾ ਉਹਦਾ ਬੇਸਣ ਦਾ, ਫਿਰ ਪਾਵਾਂਗੇ ਇਹਦੇ ਵਿੱਚ। ਹਲਦੀ ਪਾਉਣੀ ਹੈ ਜਿੰਨੀ ਤੁਸੀਂ ਖਾਣੀ ਪਸੰਦ ਕਰਦੇ ਹੋ, ਜ਼ਿਆਦਾ ਥੋੜ੍ਹੀ। ਨਮਕ ਪਾਉਂਗੇ ਟੇਸਟ ਦੇ ਅਕੋਰਡਿੰਗ। ਥੋੜ੍ਹੀ ਜਿਹੀ ਲਾਲ ਮਿਰਚ, ਅੱਧਾ ਕੁ ਚਮਚ ਤੋਂ ਘੱਟ, ਤੇ ਹਰੀ ਮਿਰਚ ਪਾ ਦੇਣੀ ਹੈ ਜੀ ਆਪਾਂ।
ਸੋ ਵਿਕਸਰ ਨਾਲ ਇਸ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ ਆ। ਵੇਸਣ ਤੁਸੀਂ ਉਸ ਹਿਸਾਬ ਨਾਲ ਲੈਣਾ ਜਿੰਨਾ ਕੁ ਤੁਹਾਡੀ ਕੜੀ ਦੀ ਕੁਆਂਟੀਟੀ ਬਣਾਉਣਾ ਚਾਹੁੰਦੇ ਹੋ। ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਦੋ ਜਾਣਿਆਂ ਦੇ ਲਈ, ਫਿਰ ਤੁਸੀਂ ਅੱਧੀ ਕੌਲੀ ਬੇਸਣ ਦੀ ਲੈ ਲਿਓ, ਤੁਹਾਡੀ ਕੜੀ ਪੂਰੀ ਵਧੀਆ ਬਣ ਜਾਣੀ ਹੈ। ਜੇ ਤੁਸੀਂ ਟੱਬਰ 'ਚ ਬਣਾਉਣਾ ਚਾਹੁੰਦੇ ਹੋ, ਫਿਰ ਤੁਸੀਂ ਵੱਡੀ ਕੌਲੀ ਹੈ ਜਿਹੜੀ ਉਹ ਅੱਧਿਓਂ ਵੱਧ ਲੈਣੀ, ਤਾਂ ਤੁਹਾਡਾ ਸਰੂਗਾ। ਜਿਹੜੀ ਕੜੀ ਇਹਦੇ ਵਿੱਚ ਜੀਰੇ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ, ਟੇਸਟ ਇਨਹੈਂਸ ਹੋ ਜਾਂਦਾ ਵਾ। ਸੋ ਆਪਾਂ ਤੇਜ਼ ਪੱਤਾ ਪਾਇਆ ਕਰ ਤੇ ਲਾਲ ਮਿਰਚ ਹੈਗੀ ਸੁੱਕੀ, ਉਹ ਵੀ ਤੁਸੀਂ ਪਾ ਸਕਦੇ ਹੋ, ਉਹ ਵੀ ਪਾਉਣੀ। ਆਪਣੇ ਜਿਹੜੇ ਪਿਆਜ਼ ਆ ਕੁਛ ਇਸ ਤਰ੍ਹਾਂ ਦੇ ਹੋ ਗਏ ਆ। ਸੋ ਹੁਣ ਆਪਾਂ ਇਹਦੇ ਵਿੱਚ ਜਿਹੜਾ ਬਣਿਆ ਬੈਟਰ ਆ, ਸੌਰੀ ਘੋਲ ਆ, ਇਹਨੇ ਇਹਦੇ ਵਿੱਚ ਸਿੱਧਾ ਹੀ ਡਾਇਰੈਕਟਲੀ ਪਾ ਦੇਣਾ ਆ। ਸੋ ਪਾਣੀ ਦੀ ਕੁਆਂਟੀਟੀ ਜਿਹੜੀ ਥੋੜ੍ਹੀ ਜਿਹੀ ਘੱਟ ਆ, ਸੋ ਆਪਾਂ ਥੋੜ੍ਹੀ ਜ਼ਿਆਦਾ ਪਾ ਲੈਂਦੇ ਹਾਂ। ਕੜੀ ਨੂੰ ਤੁਸੀਂ ਕਾੜਨਾ ਪੂਰੀ ਚੰਗੀ ਤਰ੍ਹਾਂ, ਤਾਂ ਹੀ ਕਹਿੰਦੇ ਆ ਕੜੀ, ਠੀਕ ਆ। ਪੂਰਾ ਚੰਗੀ ਤਰ੍ਹਾਂ ਕਾੜਨਾ ਤਾਂ ਕਿ ਜਿਹੜਾ ਟੇਸਟ ਬਹੁਤ ਵਧੀਆ ਆਵੇ, ਕੱਚਾ ਬੇਸਣ ਦਾ ਸਵਾਦ ਨਾ ਆਵੇ। ਸੋ ਫਿਰ ਹੁਣ ਆਪਾਂ ਜਿਹੜੀ ਕੜੀ ਆ ਧਰਤੀ, ਸੋ ਹੁਣ ਆਪਾਂ ਧਰ ਦੇਣੇ ਚਾਵਲ। ਕੜੀ ਤੇ ਚਾਵਲ ਦਾ ਕੰਬੀਨੇਸ਼ਨ ਬਹੁਤ ਵਧੀਆ ਹੁੰਦਾ, ਸਾਰਿਆਂ ਨੂੰ ਖਾਣ ਨੂੰ ਟੇਸਟੀ ਲੱਗਦੇ ਆ ਜੀ। ਸਾਡੇ ਘਰ ਦੇ ਰੌਲਾ ਹੀ ਪਾਉਂਦੇ ਰਹਿੰਦੇ ਆ, ਵੀਡੀਓ ਬਣਾਉਣੀ ਦੁੱਭਰ ਕਰ ਦਿੰਦੇ ਆ।
ਇੱਥੇ ਲਾਲ ਜਿਹਾ ਪੇਚਕਸ ਪਿਆ ਸੀ ਉਹ।
ਗਾਇਸ, ਆਪਾਂ ਮੇਥੀ ਪਾ ਲਈਏ ਫਟਾਫਟ, ਜਦੋਂ ਤੱਕ ਇਹਨਾਂ ਦੀ ਗੱਲ ਨਹੀਂ ਹੁੰਦੀ।
ਧਨੀਆ ਪਾ ਲਾ।
ਚੁੱਪ ਕਰ ਜਾ ਮੇਰੀ ਮਾਂ।
ਪਿਆ।
ਗਾਇਸ, ਇੰਨਾ ਬੋਲਦੇ ਆ ਨਾ, ਮੇਰਾ ਜੀ ਕਰਦਾ ਪੇਟੀ 'ਚ ਬੰਦ ਕਰਕੇ ਤੇ ਜਿੰਦਾ ਲਾ ਦਾਂ, ਫੇਰ ਵੀਡੀਓ ਬਣਾਇਆ ਕਰਾਂ। ਸੋ ਹੁਣ ਆਪਾਂ ਪਾ ਲੈਣੀ ਹੈ ਮੇਥੀ ਆਪਣੀ, ਜਿੰਨੀ ਕੁ ਤੁਸੀਂ ਪਸੰਦ ਕਰਦੇ ਹੋ ਉਨੀ ਕੁ ਪਾਓ, ਫਲੇਵਰ ਦੇ ਅਕੋਰਡਿੰਗ ਪਾਣੀ ਹੁੰਦੀ ਹੈ, ਇਹਦੇ ਨਾਲ ਟੇਸਟ ਇਨਹੈਂਸ ਹੁੰਦਾ ਵਾ। ਸੋ ਗਾਇਸ, ਆਪਾਂ ਕੜੀ ਦਾ ਹੁਣ ਤੱਕ ਦਾ ਪ੍ਰੋਸੈਸ ਤੁਸੀਂ ਵੇਖ ਲਿਆ। ਸੋ ਹੁਣ ਆਪਾਂ ਬਣਾਵਾਂਗੇ ਚਾਵਲ। ਚਾਵਲ ਮੈਂ ਕਿੱਦਾਂ ਬਣਾਉਂਦੀ ਤੁਹਾਨੂੰ ਦੱਸਦੀ ਹਾਂ। ਸੋ ਆਪਾਂ ਟੋਟਾ ਚਾਵਲ ਬਣਾ ਰਹੇ ਹਾਂ। ਸੋ ਇਹ ਆਪਾਂ ਦੋ ਕੌਲੀਆਂ ਲਵਾਂਗੇ, ਦੋ ਕੌਲੀਆਂ ਲਵਾਂਗੇ ਤੇ ਚਾਰ ਕੌਲੀਆਂ ਪਾਣੀ ਦੇ ਪਾਵਾਂਗੇ। ਦੋ ਗੁਣਾ ਪਾਣੀ ਪਾਉਣਾ ਜਦੋਂ ਵੀ ਤੁਸੀਂ ਚੌਲ ਬਣਾਉਂਦੇ ਹੋ। ਸੋ ਹੁਣ ਆਪਾਂ ਚਾਵਲ ਜਿਹੜੇ ਧੋ ਕੇ ਵਾਸ਼ ਕਰ ਲੈਣੇ ਆ।
ਹੋਰ ਆਪਾਂ ਦਬਾਉਣੇ ਨੇ ਤਾਂ ਕਿ ਦੋ ਵਾਰੀ ਉਬਲ ਜੇ ਹੋਰ। ਸੋ ਫਿਰ ਆਪਾਂ ਇਹਦੇ ਵਿੱਚ ਪਕੌੜੇ ਐਡ ਕਰ ਦਾਂਗੇ, ਫਿਰ 5 ਮਿੰਟ ਲਈ ਪਕਾਵਾਂਗੇ, ਫਿਰ ਆਪਣੀ ਕੜੀ ਬਣ ਕੇ ਤਿਆਰ ਹੈ ਜੀ। ਚੁਟਕੀ ਵੱਜੀ ਨਹੀਂ। ਸੋ ਹੁਣ ਆਪਾਂ ਲਵਾਂਗੇ ਕੁੱਕਰ, ਹੁਣ ਚਾਵਲਾਂ 'ਚ ਕੁੱਕਰ ਪਾ ਦਾਂਗੇ। ਹੁਣ ਆਪਾਂ ਲਿਆ ਜੀ ਕੁੱਕਰ, ਕੁੱਕਰ 'ਚ ਚਾਵਲ ਪਾ ਦਿੰਦੇ ਹਾਂ, ਚਾਵਲਾਂ 'ਚ ਕੁੱਕਰ ਨਹੀਂ ਪਾਉਣਾ, ਓਕੇ। ਆਇਲ ਵਾਲੀ ਨਾ ਕੌਲੀ ਬਹੁਤ ਜ਼ਿਆਦਾ ਗਰਮ ਆ। ਆਇਲ ਥੋੜ੍ਹਾ ਜਿਹਾ ਯੂਜ਼ ਕਰਨਾ, ਜ਼ਿਆਦਾ ਨਹੀਂ ਕਰਨਾ ਚਾਵਲਾਂ 'ਚ। ਆਇਲ ਆਪਣਾ ਆਲਰੇਡੀ ਪੱਕਿਆ ਹੋਇਆ ਸੀਗਾ, ਕਿਉਂਕਿ ਜਿਹੜਾ ਆਪਾਂ ਪਕੌੜਿਆਂ 'ਚੋਂ ਕੱਢਿਆ ਸੀ ਮੈਂ ਉਹੀ ਯੂਜ਼ ਕਰ ਲਿਆ। ਸੋ ਹੁਣ ਆਪਾਂ ਜਿਹੜੇ ਚਾਵਲ ਇਸ ਤਰ੍ਹਾਂ ਪਾ ਦੇਣੇ ਆ ਤੇ ਵਿੱਚ ਨਮਕ ਪਾ ਲੈਣਾ ਥੋੜ੍ਹਾ ਜਿਹਾ। ਸੋ ਹੁਣ ਆਪਾਂ ਇਸੇ ਤਰ੍ਹਾਂ ਜਿਹੜੇ ਆਪਣੇ ਚਾਵਲ ਮੈਂ ਵਾਸ਼ ਕੀਤੇ ਸੀਗੇ, ਇਸੇ ਤਰ੍ਹਾਂ ਹੀ ਪਾ ਦੇਣੇ ਤੇ 5 ਸਕਿੰਟ ਲਈ ਇਹਨਾਂ ਨੂੰ ਸੁੱਕੇ ਹੀ ਪਕਾਉਣਾ, ਜਿੱਦਾਂ ਮੈਂ ਹਰ ਵੀਡੀਓ ਦੇ ਵਿੱਚ ਦੱਸਦੀ ਹੁੰਦੀ ਤੁਹਾਨੂੰ। ਜਿਹੜੀ ਕੌਲੀ ਨਾਲ ਤੁਸੀਂ ਚਾਵਲਾਂ ਦਾ ਮੇਜਰਮੈਂਟ ਲੈ ਰਹੇ ਹੋ, ਉਹੀ ਕੌਲੀ ਨਾਲ ਤੁਸੀਂ ਪਾਣੀ ਦਾ ਲਓਗੇ, ਪਾਣੀ ਡਬਲ ਕਰਕੇ ਪਾਵਾਂਗੇ। ਸੋ ਇੱਕ ਵਾਰੀ ਹਿਲਾ ਲਾਂਗੇ ਆਪਾਂ ਚਾਵਲਾਂ ਨੂੰ। ਸੋ ਇਸ ਯੰਤਰ ਦੇ ਨਾਲ ਆਪਾਂ ਚੌਲਾਂ ਦਾ ਸਾਹ ਬੰਦ ਕਰ ਦੇਣਾ, ਠੀਕ ਹੈ ਜੀ। ਲਓ ਜੀ, ਕੁੱਕਰ ਆਪਾਂ ਕਰਤਾ ਬੰਦ। ਕੁੱਕਰ 'ਚ ਆਪਾਂ ਦੋ ਕੌਲੀਆਂ ਬਣਾਈਆਂ ਨੇ ਚੌਲਾਂ ਦੀਆਂ, ਦੋ ਸੀਟੀਆਂ ਲਵਾਉਣੀਆਂ। ਬੰਦ ਕਰ ਦਾਂਗੇ ਗੈਸ। ਸੋ ਦੇਖੋ ਜੀ, ਆਪਣੀ ਕੜੀ ਬਣ ਕੇ ਤਿਆਰ ਹੋ ਗਈ ਆ। ਸੋ ਇਸ ਸਟੇਜ ਤੇ ਨਾ ਆ ਦੇਖੋ, ਹੁਣ ਇਹਦੇ ਉੱਤੇ ਕੋਈ ਝੱਗ ਨਹੀਂ ਬਣ ਰਹੀ, ਕੋਈ ਉਬਾਲ ਨਹੀਂ ਬਣ ਰਿਹਾ। ਤੇ ਹੁਣ ਆਪਾਂ ਇਹਦੇ ਬੁਲਬੁਲੀਆਂ ਜਿਹੀਆਂ ਆਉਂਦੀਆਂ ਰਹਿੰਦੀਆਂ ਨਹੀਂ ਤਾਂ, ਤੇ ਇਸ ਕਰਕੇ ਜਿਹੜਾ ਇਹਦਾ ਉਬਾਲ ਆ ਉਹ ਖਤਮ ਹੋ ਗਿਆ। ਸੋ ਹੁਣ ਆਪਾਂ ਆਹੀ ਸਟੇਜ ਤੇ ਇਹਦੇ ਵਿੱਚ ਪਕੌੜੇ ਪਾ ਦੇਣੇ ਆ, ਜਿਹੜੇ ਵੀ ਤੁਸੀਂ ਬਣਾਏ ਆ। ਮੰਮੀ, ਤੁਸੀਂ ਖਾਣੇ ਆ ਪਕੌੜੇ? ਮੈਂ ਦੋ ਵਾਰੀ ਪੁੱਛ ਲਿਆ, ਤੁਸੀਂ ਜਵਾਬ ਹੀ ਨਹੀਂ ਦਿੱਤਾ। ਸੋ ਨਹੀਂ ਖਾਣਾ ਨਾ ਖਾਣਾ, ਆਪਾਂ ਇਹਦੇ ਵਿੱਚ ਪਾ ਲੈਂਦੇ ਆ।
ਸੋ ਲਓ ਜੀ, ਇਸ ਤਰ੍ਹਾਂ ਆਪਾਂ ਕੜੀ ਦੇ ਵਿੱਚ ਪਾ ਤੇ ਆ ਪਕੌੜੇ। ਸੋ ਹੁਣ ਆਪਾਂ ਪੂਰੇ 5 ਮਿੰਟ ਗਿਣ ਕੇ ਘੜੀ ਤੇ ਫਿਰ ਆਪਾਂ ਪਕਾਉਣਾ, ਤੇ ਕੜੀ ਆ ਜਿਹੜੀ ਆਪਣੀ ਥੱਲੇ ਨਹੀਂ ਲੱਗਣੀ ਚਾਹੀਦੀ, ਤੇ ਧਿਆਨ ਨਾਲ ਉਹਨੂੰ ਸਟਰ ਕਰੀ ਜਾਣਾ ਆਪਾਂ ਟਾਈਮ। ਸੋ ਲਓ ਜੀ, ਕੜੀ ਬਣਦੀ ਨੂੰ 5 ਮਿੰਟ ਹੋ ਗਏ। ਸੋ ਆਪਾਂ ਜਿਹੜਾ ਗਾਰਨਿਸ਼ ਕਰ ਦੇਣਾ ਹੈ ਧਨੀਏ ਦੇ ਨਾਲ। ਸੋ ਇਹਨੂੰ ਮਿਕਸ ਕਰ ਦੇਣਾ ਹੈ, ਗੈਸ ਕਰ ਦੇਣਾ ਆਫ। ਲਓ ਜੀ, ਕੜੀ ਆਪਣੀ ਬਣ ਕੇ ਤਿਆਰ ਆ, ਬਹੁਤ ਹੀ ਵਧੀਆ। ਲਓ ਜੀ, ਕੜੀ ਬਣ ਕੇ ਆਪਣੀ ਤਿਆਰ ਆ, ਬਹੁਤ ਹੀ ਸਵਾਦ ਜੀ।
ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਖਾਓ, ਪੀਓ, ਐਸ਼ ਕਰੋ। Bye bye.